Good morning. ਇੱਕ ਨਾ ਬੰਦਾ ਸੀਗਾ, ਉਹਦਾ ਨਾਮ ਸੀਗਾ ਓਏ ਮੂਰਖਾ। ਐਕਚੁਅਲ ਉਹਦਾ ਨਾਮ ਕੁਛ ਹੋਰ ਸੀਗਾ ਸ਼ਾਇਦ, ਕਹਿੰਦੇ ਵੀ ਬਹੁਤ ਪੜ੍ਹਿਆ ਲਿਖਿਆ ਪ੍ਰੋਫੈਸਰ ਸੀਗਾ, ਪਰ ਲੋਕ ਉਹਨੂੰ ਓਏ ਮੂਰਖਾ ਕਹਿ ਕੇ ਬੁਲਾਉਂਦੇ ਸੀਗੇ ਅਤੇ ਇੱਕ ਪਿੰਡ ਦੇ ਵਿੱਚ ਰਿਹਾ ਕਰਦਾ ਸੀਗਾ। ਉਹ ਕਿਉਂ ਉਹਨੂੰ ਮੂਰਖਾ ਕਹਿੰਦੇ ਸੀਗੇ? ਉਹਦਾ ਕਾਰਨ ਇਹ ਸੀਗਾ ਕਿ ਉਹ ਨਾ ਨੱਚਦਾ ਟੱਪਦਾ ਰਹਿੰਦਾ ਸੀਗਾ। ਇਹ ਨਹੀਂ ਵੀ ਕਿਸੇ ਦੇ ਵਿਆਹ ਸ਼ਾਦੀ 'ਤੇ ਨੱਚਦਾ ਸੀ ਜਾਂ ਕੋਈ ਬਰਥਡੇ ਪਾਰਟੀ ਸੀ, ਉਹ ਬਿਨਾਂ ਗੱਲ ਦੇ ਨੱਚਦਾ ਟੱਪਦਾ ਰਹਿੰਦਾ ਸੀਗਾ ਅਤੇ ਉਹ ਸੜਕਾਂ 'ਤੇ ਹੀ ਕਈ ਵਾਰੀ ਉੱਚੀ ਉੱਚੀ ਗਾਣੇ ਗਾਉਣ ਲੱਗ ਜਾਂਦਾ ਸੀਗਾ ਅਤੇ ਦਰੱਖਤਾਂ ਦੇ ਨਾਲ ਗੱਲਾਂ ਕਰਦਾ ਰਹਿੰਦਾ ਸੀ, ਜੱਫੀਆਂ ਪਾ ਲੈਂਦਾ ਸੀ ਦਰੱਖਤਾਂ ਨੂੰ ਅਤੇ ਜਿਵੇਂ ਚਿੜੀਆਂ ਜਾਂ ਹੋਰ ਪੰਛੀ ਬੋਲਦੇ ਸੀਗੇ, ਉਹ ਵੀ ਉਹਨਾਂ ਦੇ ਪਿੱਛੇ ਪਿੱਛੇ ਬੋਲਦਾ ਰਹਿੰਦਾ ਸੀਗਾ। ਇਸ ਕਰਕੇ ਉਹਨੂੰ ਓਏ ਮੂਰਖਾ ਕਹਿ ਕੇ ਹੀ ਸਾਰੇ ਬੁਲਾਉਂਦੇ ਸੀਗੇ ਅਤੇ ਕਈ ਬੰਦੇ ਉਹਨੂੰ ਮਹਾਂਮੂਰਖ ਕਹਿ ਕੇ ਵੀ ਬੁਲਾਉਂਦੇ ਸੀਗੇ। ਇੱਦਾਂ ਹੀ ਉਹਦੀ ਜ਼ਿੰਦਗੀ ਚੱਲ ਰਹੀ ਸੀਗੀ। ਇੱਕ ਨਾ ਬੜਾ ਪੜ੍ਹਿਆ ਲਿਖਿਆ ਬੰਦਾ ਉਸ ਪਿੰਡ ਦੇ ਵਿੱਚ ਦੀ ਲੰਘ ਰਿਹਾ ਸੀਗਾ। ਉਸ ਬੰਦੇ ਨੇ ਜਦੋਂ ਮਤਲਬ ਦੇਖਿਆ ਵੀ ਉਹਨੂੰ ਸਾਰੇ ਮੂਰਖ ਕਹਿ ਕੇ ਬੁਲਾ ਰਹੇ ਆ, ਤਾਂ ਉਹਨੂੰ ਉਹਦਾ ਦਿਲ ਕੀਤਾ ਵੀ ਇਹਦੇ ਨਾਲ ਗੱਲ ਕਰੀਏ। ਤਾਂ ਉਹਨੂੰ ਕਹਿੰਦਾ ਵੀ ਤੈਨੂੰ ਓਏ ਮੂਰਖਾ ਕਹਿ ਕੇ ਕਿਉਂ ਬੁਲਾਉਂਦੇ ਆ? ਤਾਂ ਉਹਨੇ ਦੱਸਿਆ, ਕਹਿੰਦਾ ਮੈਨੂੰ ਮੂਰਖ ਤਾਂ ਕਹਿੰਦੇ ਆ ਕਿਉਂਕਿ ਮੈਂ ਖੁਸ਼ ਹਾਂ, ਅਤੇ ਕਹਿੰਦਾ ਦੂਜੀ ਗੱਲ ਮੈਂ ਬਿਨਾਂ ਕਾਰਨ ਦੇ ਖੁਸ਼ ਹਾਂ, ਇਸ ਕਰਕੇ ਮੈਨੂੰ ਸਾਰੇ ਮੂਰਖ ਕਹਿੰਦੇ ਆ। ਕਿਉਂਕਿ ਅੱਜ ਦੀ ਦੁਨੀਆ ਦੇ ਵਿੱਚ ਜਿਹੜਾ ਬੰਦਾ ਮਾਯੂਸ ਅਤੇ ਉਦਾਸ ਨਜ਼ਰ ਆਉਂਦਾ ਨਾ ਤੁਹਾਨੂੰ, ਤੁਹਾਨੂੰ ਲੱਗਦਾ ਵੀ ਇਹ ਬੰਦਾ ਠੀਕ ਹੈ, ਅਤੇ ਜਿਹੜਾ ਬੰਦਾ ਹੱਸ ਰਿਹਾ ਤੁਹਾਨੂੰ ਲੱਗਦਾ ਵੀ ਇਹ ਮੂਰਖ ਹੈ। ਕਿਉਂਕਿ ਜੇ ਕਈ ਵਾਰੀ ਆਪਾਂ ਘਰ 'ਚ ਵੀ ਦੇਖਿਆ ਹੋਵੇ, ਬੱਚੇ ਹੱਸ ਰਹੇ ਹੋਣ ਤਾਂ ਆਪਾਂ ਕੀ ਕਹਿੰਦੇ ਹਾਂ, ਉਹ ਐਵੇਂ ਪਾਗਲਾਂ ਵਾਂਗ ਨਾ ਹੱਸੀ ਜਾ, ਜਾਂ ਕੋਈ ਨੱਚ ਟੱਪ ਰਿਹਾ ਆਪਾਂ ਕਹਿੰਦੇ ਐਵੇਂ ਕਮਲਿਆਂ ਵਾਂਗ ਕਿਉਂ ਨੱਚੀ ਜਾਂਦਾ। ਸੋ ਮਾਯੂਸੀ ਅਤੇ ਉਦਾਸੀ ਆਪਾਂ ਇੰਨੀ ਕੁ ਆਪਣੇ ਆਸ-ਪਾਸ ਦੇਖ ਲਈ ਆ, ਜਾਂ ਆਪਾਂ ਨੂੰ ਇੰਨੀ ਕੁ ਆਦਤ ਪੈ ਗਈ ਆਪਣੇ ਸਮਾਜ ਦੇ ਵਿੱਚ ਕਿ ਆਪਾਂ ਨੂੰ ਹੱਸਣ ਵਾਲਾ ਬੰਦਾ ਐਂ ਲੱਗਦਾ ਵੀ ਇਹ ਮੂਰਖ ਹੀ ਹੈ। ਉਹ ਵੀ ਬਿਨਾਂ ਕਾਰਨ ਦੇ ਜੇ ਕੋਈ ਹੱਸ ਰਿਹਾ ਹੋਵੇ ਤਾਂ ਫਿਰ ਆਪਾਂ ਨੂੰ ਹੋਰ ਜ਼ਿਆਦਾ ਲੱਗਦਾ ਕਿ ਇਹ ਮੂਰਖ ਹੈ। ਸੋ ਉਸ ਬੰਦੇ ਦੀ ਜ਼ਿੰਦਗੀ ਤੋਂ ਜੇ ਆਪਾਂ ਇਹ ਸਿੱਖੀਏ ਵੀ ਜੇ ਆਪਾਂ ਨੂੰ ਇਹ ਤਾਂ ਆਪਣੀ ਟ੍ਰੇਨਿੰਗ ਹੈਗੀ ਹੈ ਕਿ ਹਾਂ ਕੋਈ ਕਾਰਨ ਹੋਇਆ ਤਾਂ ਆਪਾਂ ਹੱਸ ਪਏ, ਕੋਈ ਕਾਰਨ ਹੋਇਆ ਤਾਂ ਆਪਾਂ ਖੁਸ਼ ਹੋ ਗਏ, ਅਤੇ ਜੇ ਬਿਨਾਂ ਕਾਰਨ ਦੇ ਆਪਾਂ ਨੂੰ ਖੁਸ਼ ਰਹਿਣਾ ਆ ਜੇ ਜਾਂ ਬਿਨਾਂ ਕਿਸੇ ਐਸੀ ਕੋਈ ਵਜ੍ਹਾ ਹੋਵੇ ਉਹਦੇ ਤੋਂ ਬਿਨਾਂ ਵੀ ਆਪਾਂ ਨੂੰ ਹੱਸਣਾ ਆ ਜੇ, ਤਾਂ ਆਪਣੀ ਜ਼ਿੰਦਗੀ ਕਿੰਨੀ ਵਧੀਆ ਹੋ ਸਕਦੀ ਆ। ਉਸ ਵਾਈਜ਼ ਮੈਨ ਜਿਹੜਾ ਸੀਗਾ ਉਹਨੇ ਉਹਨੂੰ ਇਹ ਵੀ ਪੁੱਛਿਆ, ਕਹਿੰਦਾ ਵੀ ਤੂੰ ਫਿਰ ਵੀ ਕਿਉਂ ਬਿਨਾਂ ਗੱਲ 'ਤੇ ਕਿੱਦਾਂ ਹੱਸ ਸਕਦਾ? ਉਹ ਕਹਿੰਦਾ ਵੀ ਹਰੇਕ ਦਾ ਜ਼ਿੰਦਗੀ ਨੂੰ ਦੇਖਣ ਦਾ ਆਪਣਾ ਇੱਕ ਨਜ਼ਰੀਆ। ਕਹਿੰਦਾ ਮੈਨੂੰ ਇਹ ਜਿਹੜੀ ਪੂਰੀ ਦੁਨੀਆ ਨਾ, ਕਹਿੰਦਾ ਇੱਕ ਚੁਟਕਲੇ ਵਾਂਗ ਲੱਗਦੀ ਹੈ। ਕਹਿੰਦਾ ਇਸ ਕਰਕੇ ਮੈਂ ਹਮੇਸ਼ਾ ਹੱਸਦਾ ਰਹਿੰਦਾ ਵੀ ਮੈਨੂੰ ਉਦਾਸ ਹੋਣ ਹੋਣ ਦਾ ਇੱਥੇ ਕੋਈ ਕਾਰਨ ਨਹੀਂ ਨਜ਼ਰ ਆਉਂਦਾ। ਸੋ ਤੁਸੀਂ ਵੀ ਕੀ ਕਰਨਾ, ਆਪਣੀ ਜ਼ਿੰਦਗੀ ਦੇ ਵਿੱਚ ਇੱਕ ਝਾਤੀ ਮਾਰਨੀ ਹੈ, ਇੱਕ ਅਬਜ਼ਰਵੇਸ਼ਨ ਕਰਨੀ ਹੈ, ਆਪਣੇ ਆਸ-ਪਾਸ ਦੇ ਲੋਕਾਂ ਨੂੰ ਦੇਖਿਓ, ਆਪਣੇ ਆਪ ਨੂੰ ਵੀ ਦੇਖ ਸਕਦੇ ਹੋ ਵੀ ਕਿਉਂ ਆਪਾਂ ਸਾਰਾ ਦਿਨ ਇੱਕ ਉਦਾਸ ਜਿਹਾ ਚਿਹਰਾ, ਇੱਦਾਂ ਜਿਹਾ ਚਿਹਰਾ ਹਮੇਸ਼ਾ ਬਣਾ ਕੇ ਰੱਖਦੇ ਹਾਂ ਅਤੇ ਕਿਉਂ ਆਸ-ਪਾਸ ਲੋਕ ਇੰਨੇ ਉਦਾਸ ਲੱਗਦੇ ਆ।
ਸੋ ਉੱਥੇ ਚੈੱਕ ਕਰਕੇ ਆਪਣੇ ਅੰਦਰ ਇੱਕ ਐਸੀ ਅਲਖ ਜਗਾਉਣੀ ਹੈ ਕਿ ਆਪਾਂ ਹਰ ਵੇਲੇ ਇੱਕ ਸਮਾਈਲਿੰਗ ਫੇਸ ਰੱਖੀਏ। ਉਹ ਸਿਰਫ ਬਾਹਰੋਂ ਨਹੀਂ, ਅੰਦਰੋਂ ਵੀ ਖੁਸ਼ੀ ਹੋਣੀ ਚਾਹੀਦੀ ਹੈ, ਕਿਉਂਕਿ ਜ਼ਿੰਦਗੀ ਇੱਕ ਵਾਰ ਮਿਲੀ ਹੈ, ਦੁਬਾਰਾ ਪਤਾ ਨਹੀਂ ਆਉਣਾ ਕਿ ਨਹੀਂ ਆਉਣਾ, ਇਹ ਕੁਛ ਨਹੀਂ ਪਤਾ ਕਿਸੇ ਨੂੰ। ਸੋ ਹਮੇਸ਼ਾ ਖੁਸ਼ ਰਹੋ, ਜ਼ਿੰਦਗੀ ਜ਼ਿੰਦਾਬਾਦ ਹੈ ਜੀ, ਖੁਸ਼ ਰਹੋ, ਆਬਾਦ ਰਹੋ। Love you all, wish you health and happiness.